ਸਸਫੀ ਕਾਲ ਜੀ ਮਰਜੋਤ ਸਿੰਘ ਬੈਂਡਸ ਪਾਖੜੇ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹਿੱਟਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ 1679.05 ਟੈਂਕ ਖਤਰੇ ਦਾ ਨਿਸ਼ਾਨ 1680 ਹੈ 1 ਫੁੱਟ ਤੋਂ ਘੱਟ ਰਹਿ ਚੁੱਕਿਆ ਆ ਤੇ ਅਗਲੇ ਵੀ 6 ਤਰੀਕ ਨੂੰ ਫੇਰ ਬਰਸਾਤ ਦੇ ਦੱਸੀ ਹੈ ਇਸ ਨੂੰ ਦੇਖਦੇ ਤਾਂਕੀ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਹੋਵੇ ਉਹ ਨਾ ਬਣੇ ਇਹ ਫੈਸਲਾ ਕੀਤਾ ਗਿਆ ਕਿ 10000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ ਇਸ ਵਕਤ 10000 ਕਿਊਸਿਕ 10000 ਕਿਊਸਿਕ ਦਾ ਪਾਣੀ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ ਜਿੱਥੇ ਕਿਤੇ ਦਰਿਆ ਤੰਗ ਹੁੰਦਾ ਉੱਥੇ 1 ਫੁੱਟ ਪਾਣੀ ਹੋਰ ਵਧੂਗਾ ਇਹ ਵੀ ਜਿਹੜਾ 10000 ਕਿਊਸਿਕ ਹੈ ਫੇਜ਼ਡ ਮੈਨਰ ਚ ਛੱਡਿਆ ਜਾਊਗਾ ਤਕਰੀਬਨ 1:3 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ ਉਸ ਤੋਂ ਬਾਅਦ 2:3 ਫਿਰ 3 ਵਜੇ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਾਂ ਤਕਰੀਬਨ ਆਪਾਂ ਕਹਿ ਸਰ ਤਿੰਨ ਸਾਢੇ 3 ਵਜੇ ਤੱਕ ਪਾਣੀ ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਤਪੁਰ ਸਾਹਿਬ ਦੇ ਸਾਡੇ ਪਿੰਡਾਂ ਚੰਦਪੁਰ ਗਾਜਪੁਰ ਬੇਲਾ ਉੱਥੇ ਸਾਢੇ 4 ਵਜੇ ਤੱਕ ਇਹ ਪਾਣੀ ਪਹੁੰਚੂਗਾ ਮੇਰੀ ਸਭ ਨੂੰ ਬੇਨਤੀ ਹੈ ਜਿਹੜੇ ਸਾਡੇ ਦਰਿਆ ਵਾਲੇ ਪਿੰਡ ਪਿੰਡ ਨੇ ਖਾਸ ਕਰਕੇ ਮੋਜੋਵਾਲ ਬੇਲਾ ਧਿਆਨੀ ਕਲਿਤਰਾ ਹਿਟਲਾ ਦਬਖੇੜਾ ਪਲਾਸੀ ਸਿੰਘਪੁਰਾ ਪਨਾਮ ਭਲਾਨ ਸਾਡੇ ਬੇਲੇ ਖਾਸ ਕਰਕੇ ਬੇਲਿਆਂ ਨੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਜੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡਸ ਜਾ ਰਹੀਆਂ ਆਪਾਂ ਐਵ ਰੀਵਨ ਕਿਸ਼ਤੀਆਂ ਲੱਗੀਆਂ ਹੋਈਆਂ ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜੀਏ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜੁਕ ਬਣੇ ਹੋਏ ਆ ਉੱਥੇ ਵੀ ਗੱਲ ਚੱਲ ਗਈ ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਅਸਰ ਆ ਜੇ 1-2 ਦਿਨ ਦੀ ਗੱਲ ਹੈ ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ ਇਸ ਲਈ ਕਰ ਰਹੀਆਂ ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ ਜਿਵੇਂ ਪੌਂਗ ਡੈਮ ਚ ਉੱਥੇ ਹੋਇਆ ਅਜੇ ਪਾਕੀ ਪੰਜਾਬ ਦੇ ਹਾਲਾਤ ਹੈ ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ ਐਕਸਪੋਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫੇਰ ਭਾਰੀ ਬਰਸਾਤ ਦੇਖਿਆ ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਤੋਂ ਜਿਹੜਾ ਕੁਸ਼ਨ ਉਹ ਬਣਿਆ ਰਵੇ ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗੀਆਂ ਇਹਨਾਂ ਪਿੰਡਾਂ ਦੇ ਵਿੱਚ ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ ਰਿਲੀਫ ਕੈਂਪ ਸਾਰੇ ਅਸੀਂ ਵੀ ਲੱਗੀਆਂ ਜਿੱਥੇ ਵੀ ਕਿਤੇ ਲੋਡ ਹੈ ਮੇਰਾ ਫੋਨ 24 ਘੰਟੇ ਔਨ ਹੈ ਸਾਰੇ ਸਰਪੰਚ ਸਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ ਮੈਨੂੰ ਦੱਸੋ ਸਾਡੀ ਟੀਮ ਪਹੁੰਚੂਗੀ ਅਸੀਂ ਬਰਾਬਰ ਲੱਗੇ ਹੋਏ ਆਂ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਐ ਸਟੈਂਡ ਬਾਈ ਰਹੋ ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਠੁੱਟਣ ਅੱਜ ਐਦਾਂ ਹੀ ਆਪ ਸਭ ਦੇ ਸਾਥ ਦੀ ਲੋੜ ਹੈ ਪਰਮਾਤਮਾ ਗੁਰੂ ਸਾਹਿਬ ਸਹਾਇ ਹੋਣਗੇ ਮਾਤਾ ਰਾਣੀ ਕਿਰਪਾ ਰੱਖੂਗੀ ਧੰਨਵਾਦ